ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ ਨੂੰ 1 ਸਾਲ ਪੂਰਾ ਹੋਇਆਗਾ। 2022 ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਬਤੌਰ ਮੁੱਖ ਮੰਤਰੀ ਅਹੁਦਾ ਸੰਭਾਲਿਆ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਪਾਲਿਸੀਆਂ ਪੰਜਾਬ ਦੇ ਅੰਦਰ ਸੋਧੀਆਂ ਗਈਆਂ, ਨਵੀਆਂ ਪਾਲਿਸੀਆਂ ਪੰਜਾਬ ਦੇ ਅੰਦਰ ਆਈਆਂ। ਜਿਹੜਾ ਮਾਫੀਆ ਰਾਜ ਜਿਹੜਾ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਨੇ ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਵੱਖ-ਵੱਖ ਡਿਪਾਰਟਮੈਂਟਾਂ ਦੇ ਅੰਦਰ, ਵੱਖ-ਵੱਖ ਵਿਭਾਗਾਂ ਦੇ ਅੰਦਰ ਵੱਡੇ ਵੱਡੇ ਆਪਦੇ ਮਾਫੀਆ ਰਾਜ ਚਲਾਉਣ ਵਾਲੇ ਲੋਕ ਪੰਜਾਬ ਦੇ ਅੰਦਰ ਪੈਦਾ ਕੀਤੇ ਹੋਏ ਸੀਗੇ। ਉਹਨਾਂ ਲੋਕਾਂ ਦੇ ਕਾਰੋਬਾਰ ਲਗਾਤਾਰ, ਚਾਹੇ ਬੀਜੇਪੀ ਦੀ ਸਰਕਾਰ ਸੀ ਪੰਜਾਬ ਦੇ ਅੰਦਰ, ਚਾਹੇ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਸੀ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਸੀ, ਇਹਨਾਂ ਦੇ ਸਰਕਾਰਾਂ ਦੇ ਸਮੇਂ ਪੰਜਾਬ ਦੇ ਅੰਦਰ ਮਾਫੀਆ ਦਾ ਰਾਜ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਨੇ ਕਾਇਮ ਕੀਤਾ ਸੀ। ਪੰਜਾਬ ਦੇ ਲੋਕਾਂ ਨੇ ਸੱਤਾ ਇਹਨਾਂ ਨੂੰ ਸੌਂਪੀ ਸੀ ਇਸ ਗੱਲ ਲਈ ਕਿ ਪੰਜਾਬ ਦੇ ਅੰਦਰ ਇਮਾਨਦਾਰੀ ਦਾ ਰਾਜ ਕਰਨਗੇ, ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਮੁਕਤ ਰਾਜ ਕਾਇਮ ਹੋਊਗਾ, ਪਰ ਲੇਕਿਨ ਅਫਸੋਸ ਇਹਨਾਂ ਨੇ ਪੰਜਾਬ ਦੇ ਅੰਦਰ ਮਾਫੀਆ ਦਾ ਰਾਜ ਸਥਾਪਿਤ ਕੀਤਾ। ਔਰ ਉਸ ਤੋਂ ਬਾਅਦ ਅਸੀਂ ਜਦੋਂ ਆਪੋਜੀਸ਼ਨ ਦੇ ਅੰਦਰ ਵੀ ਸੀ, ਤੁਸੀਂ ਸਾਰੇ ਨੋਟ ਕਰਦੇ ਸੀ, ਜਦੋਂ ਆਮ ਆਦਮੀ ਪਾਰਟੀ 2017 ਦੇ ਅੰਦਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਪਹਿਲੀ ਵਾਰ ਐਂਟਰੀ ਹੋਈ ਤਾਂ ਬਿਲਕੁਲ ਆਪੋਜੀਸ਼ਨ ਦਾ ਰੋਲ ਨਿਭਾਉਣ ਦੀ ਜ਼ਿੰਮੇਵਾਰੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਲੱਗੀ। ਕਾਫੀ ਲੰਬਾ ਅਰਸਾ ਬਤੌਰ ਲੀਡਰ ਆਫ ਆਪੋਜੀਸ਼ਨ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਮੈਂ ਵੀ ਕੰਮ ਕੀਤਾ। ਲਗਭਗ 3.5 ਸਾਲ ਇਹ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾਈ। ਵੱਖ-ਵੱਖ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਹੁੰਦੇ ਸੀਗੇ ਔਰ ਪੰਜਾਬ ਦੇ ਅੰਦਰ ਉਸ ਸਮੇਂ ਅਸੀਂ ਲਗਾਤਾਰ ਇਸ ਗੱਲ ਦੀ ਆਵਾਜ਼ ਬੁਲੰਦ ਕੀਤੀ ਕਿ ਪੰਜਾਬ ਦੇ ਅੰਦਰ ਇੱਕ ਸ਼ਰਾਬ ਦਾ ਮਾਫੀਆ ਕਾਇਮ ਕੀਤਾ ਹੋਇਆ, ਪੰਜਾਬ ਦੇ ਅੰਦਰ ਲਿੱਕਰ ਦਾ ਮਾਫੀਆ ਉਸ ਸਮੇਂ ਦੀ ਸਰਕਾਰ ਨੇ, ਕਾਂਗਰਸ ਪਾਰਟੀ ਦੀ ਸਰਕਾਰ ਨੇ ਔਰ ਉਸ ਤੋਂ ਪਹਿਲਾਂ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਸ਼ਰਾਬ ਦਾ ਮਾਫੀਆ ਕਾਇਮ ਕੀਤਾ ਹੋਇਆ। ਪੰਜਾਬ ਦੇ ਅੰਦਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਉਹ ਸ਼ਰਾਬ ਮਾਫੀਆ ਦੇ ਕਾਰਨ, ਜਿਹੜਾ ਮਾਫੀਆ ਅਕਾਲੀ ਦਲ ਬੀਜੇਪੀ ਨੇ ਕਾਇਮ ਕੀਤਾ ਸੀ, ਜਿਸ ਮਾਫੀਏ ਦੀ ਰਹਿਨਮਾਈ, ਜਿਸ ਮਾਫੀਏ ਦੀ ਅਗਵਾਈ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਕੀਤੀ ਪੰਜਾਬ ਦੇ ਅੰਦਰ, ਉਸ ਸਮੇਂ ਦੀ ਸਰਕਾਰ ਨੇ ਕੀਤੀ, ਔਰ ਜਿਹਦੇ ਅੰਦਰ ਲਗਭਗ ਜੇ ਆਪਾਂ ਨੂੰ ਸਾਰੇ ਆਪਾਂ ਯਾਦ ਕਰੀਏ ਕਿ ਪੰਜਾਬ ਦੇ ਅੰਦਰ ਜੰਡਿਆਲਾ ਗੁਰੂ, ਤਰਨਤਾਰਨ, ਪੱਟੀ, ਬਾਬਾ ਬਕਾਲਾ, ਹੋਰ ਬਹੁਤ ਸਾਰੇ ਸ਼ਹਿਰਾਂ ਦੇ ਅੰਦਰ ਗੰਦੀ, ਨਕਲੀ, ਮਾੜੀ 2 ਨੰਬਰ ਦੀ ਸ਼ਰਾਬ, ਜਿਹਨੂੰ ਆਪਾਂ ਕਹਿ ਦਈਏ ਪੰਜਾਬੀ 'ਚ, ਉਹ ਸ਼ਰਾਬ ਦੇ ਕਾਰਨ ਪੰਜਾਬ 'ਚ ਲਗਭਗ 128 ਦੇ ਕਰੀਬ ਜਿਹੜੀਆਂ 128 ਜਿਹੜੀਆਂ ਮੌਤਾਂ ਹੋਈਆਂ ਸੀ। ਹਿਊਜ ਟ੍ਰੈਜਡੀ ਜਿਹੜੀ ਆ ਉਹ ਪੰਜਾਬ ਦੇ ਅੰਦਰ ਹੋਈ ਸੀਗੀ। ਪੰਜਾਬ ਦੇ ਅੰਦਰ ਇਸ ਗੱਲ ਤੇ ਲਗਭਗ ਉਸ ਸਮੇਂ ਮਾਹੌਲ ਬਣਿਆ ਸੀ ਕਿ ਪੰਜਾਬ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਪਾਰਟੀ ਜਿਹੜੀ ਆ ਉਹ ਸ਼ਰਾਬ ਦੇ ਮਾਫੀਏ ਦੀ ਅਗਵਾਈ ਕਰ ਰਹੀ ਆ। ਇਹ ਬਿਲਕੁਲ ਉਸ ਸਮੇਂ FIR ਵੀ ਹੋਈਆਂ, ਮੁਕੱਦਮੇ ਵੀ ਜਿਹੜੇ ਉਹਨੇ ਅਦਾਲਤਾਂ ਦੇ ਵਿੱਚ ਪੈਂਡਿੰਗ ਪਏ ਨੇਗੇ, ਪਰ ਲੇਕਿਨ ਮੇਰਾ ਕਹਿਣ ਦਾ ਭਾਵ ਆ ਕਿ ਉਸ ਸਮੇਂ ਇੱਕ ਜ਼ਬਰਦਸਤ ਜਿਹੜਾ ਮਾਫੀਆ ਸੀ ਸ਼ਰਾਬ ਦਾ, ਉਹ ਪੰਜਾਬ ਦੇ ਅੰਦਰ ਕਾਇਮ ਕੀਤਾ ਹੋਇਆ ਸੀ। ਮੈਂ ਜੇ ਰੈਵਨਿਊ ਦੀ ਗੱਲ ਕਰਾਂ, ਉਹਨਾਂ ਦੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕਰੀਏ ਜਾਂ ਬੀਜੇਪੀ ਦੀ ਗੱਲ ਕਰੀਏ, ਮੈਂ ਜ਼ਿਆਦਾ ਐਗਜ਼ਾਮਪਲ ਦੇ ਟਾਈਮ ਬਹੁਤ ਲੱਗ ਜੂਗਾ। ਜੇ ਮੈਂ 2016-17 ਦੀ ਗੱਲ ਕਰਾਂ, ਪੰਜਾਬ ਦੇ ਅੰਦਰ 15-16 ਤੇ 2016-17 ਦਾ ਕੰਪੈਰੀਜ਼ਨ ਕਰੀਏ, 15-16 ਦੇ ਵਿੱਚ 4797 ਕਰੋੜ ਰੁਪਏ ਆਏ ਔਰ 16-17 ਦੇ ਅੰਦਰ 4406 ਕਰੋੜ ਰੁਪਏ ਆਏ, ਯਾਨੀ ਕਿ ਲਗਭਗ 8.15% ਜਿਹੜੀ ਆ ਰੈਵਨਿਊ ਉਹ ਡਿਕਲਾਈਨ ਹੋਇਆ, ਉਹਦੇ 'ਚ ਪੈਸੇ ਘੱਟ ਆਏ, ਯਾਨੀ ਕਿ ਘਾਟਾ ਪਿਆ ਡਿਊ ਟੂ ਐਕਸਾਈਜ਼ ਪਾਲਿਸੀ। ਜਿਸ ਸਮੇਂ ਪੰਜਾਬ ਦੇ ਅੰਦਰ ਅਕਾਲੀ ਦਲ ਤੇ ਬੀਜੇਪੀ ਦੀ ਜਿਹੜੇ ਕਹਿੰਦੇ ਸੀ ਕਿ ਨਹੁੰ ਮਾਸ ਦਾ ਰਿਸ਼ਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਕਲੇਮ ਕਰਦੇ ਸੀ ਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ, ਉਹਨਾਂ ਦੇ ਅੰਦਰ ਉਹਨਾਂ ਦੀ ਸਰਕਾਰ ਦੇ ਸਮੇਂ ਪੰਜਾਬ ਦੇ ਅੰਦਰ ਕਿੱਡਾ ਵੱਡਾ ਸਟਰੋਂਗ ਸ਼ਰਾਬ ਦਾ ਮਾਫੀਆ ਕੰਮ ਕਰ ਰਿਹਾ ਸੀਗਾ ਕਿ ਨਹੀਂ ਤਾਂ ਹਮੇਸ਼ਾ ਜਨਰਲੀ ਆ ਇਹ ਹਮੇਸ਼ਾ ਸਰਕਾਰ ਦਾ ਰੈਵਨਿਊ ਚਾਹੇ ਉਹ 2% ਵਧੇ, ਚਾਹੇ 4% ਵਧੇ, ਹਮੇਸ਼ਾ ਵਧਦਾ, ਪਰ ਲੇਕਿਨ ਉਹਨਾਂ ਦੀ ਸਰਕਾਰ ਦੇ ਸਮੇਂ 8% ਦੇ ਲਗਭਗ 8.15% ਡਿਕਲਾਈਨ ਆਇਆ। ਔਰ ਉਸ ਤੋਂ ਬਾਅਦ ਜੇ ਮੈਂ ਦੂਜਾ ਅੰਕੜਾ ਸ਼ੋਅ ਕਰਾਂ 2020 ਤੇ 21 ਦਾ, 2020 21, 2021 22, ਇਹ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀ, ਜਿਸ ਸਮੇਂ ਪੰਜਾਬ ਦੇ ਅੰਦਰ ਚਰਨਜੀਤ ਸਿੰਘ ਚੰਨੀ ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸੀ, ਤਾਂ ਉਸ ਸਮੇਂ ਵੀ ਪੰਜਾਬ ਦੇ ਅੰਦਰ ਜਿਹੜਾ ਰੈਵਨਿਊ ਦਾ ਘਾਟਾ ਪਿਆ। ਪਹਿਲੀ ਵਾਰ ਕਿੰਨਾ ਹੋਇਆ? 6335 ਤੋਂ ਘਟ ਕੇ 6254, ਯਾਨੀ ਕਿ 1.5% ਦੇ ਲਗਭਗ 80 ਕਰੋੜ ਤੋਂ ਉੱਪਰ, 80 ਕਰੋੜ ਤੋਂ ਰੈਵਨਿਊ ਲਾਸ ਜਿਹੜਾ ਹੈਗਾ ਉਹ 2021-22 ਦੇ ਦੌਰਾਨ ਪੰਜਾਬ 'ਚ ਹੋਇਆ। ਸਾਡੀ ਸਰਕਾਰ ਇਮੀਡੀਏਟਲੀ 2022 ਦੇ ਅੰਦਰ ਮਾਰਚ ਦੇ ਵਿੱਚ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। 3 ਮਹੀਨੇ ਪੁਰਾਣੀ ਪਾਲਿਸੀ, ਜਿਹੜੀ ਪੁਰਾਣੀ ਸਰਕਾਰ ਦੀ ਪਾਲਿਸੀ ਸੀ, ਕਿਉਂਕਿ ਸਮਾਂ ਲੱਗਦਾ ਹੈਗਾ ਪਾਲਿਸੀ ਬਣਾਉਣ ਦੇ ਲਈ, 3 ਮਹੀਨੇ ਪੁਰਾਣੀ ਸਰਕਾਰ ਦੀ ਪਾਲਿਸੀ ਨੇ ਕੰਮ ਕੀਤਾ। ਔਰ ਉਸ ਤੋਂ ਬਾਅਦ ਸਾਡੀ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅਧੀਨ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜੋ ਸਾਨੂੰ ਇਮਾਨਦਾਰੀ ਦਾ, ਕੱਟੜ ਇਮਾਨਦਾਰ ਹੋਣ ਦਾ ਜੋ ਸਾਨੂੰ ਰਾਸਤਾ ਦਿਖਾਇਆ, ਉਸ ਤੇ ਚੱਲਦਿਆਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇੱਕ ਸ਼ਾਨਦਾਰ ਪਾਲਿਸੀ ਪੰਜਾਬ ਦੇ ਅੰਦਰ ਸਾਡੇ ਅਫਸਰ ਸਾਹਿਬਾਨ ਨੇ, ਸਾਡੀ ਸਮੁੱਚੀ ਟੀਮ ਨੇ ਪੰਜਾਬ ਦੇ ਅੰਦਰ ਤਿਆਰ ਕੀਤੀ। ਪਹਿਲੀ ਵਾਰ ਹੋਇਆ ਇਤਿਹਾਸਿਕ ਤੌਰ ਤੇ, ਮੈਂ ਸਾਰੇ ਡਾਕੂਮੈਂਟ ਤੁਹਾਨੂੰ ਮੁਹੱਈਆ ਕਰਵਾ ਦੂੰਗਾ ਕਿ ਜਿਹੜੀ ਪਾਲਿਸੀ ਦੇ ਨਾਲ 2021-22 ਚ ਘਾਟਾ ਪਿਆ, ਜਿਸ ਕਾਂਗਰਸ ਪਾਰਟੀ ਦੇ ਸਰਕਾਰ ਦੇ ਸਮੇਂ ਕੈਪਟਨ ਸਾਹਿਬ ਦੀ ਹੋਵੇ ਚਾਹੇ ਚੰਨੀ ਸਾਹਿਬ ਦੀ ਹੋਵੇ, ਜਿਸ ਪਾਲਿਸੀ ਦੇ ਅਧੀਨ ਪੰਜਾਬ ਦੇ ਰੈਵਨਿਊ ਨੂੰ ਘਾਟਾ ਪਿਆ, ਪੰਜਾਬ ਦੇ ਖਜ਼ਾਨੇ ਨੂੰ ਘਾਟਾ ਪਿਆ, ਔਰ ਉਸੇ ਨੂੰ ਜਦੋਂ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਤਾਂ ਉਹਦੇ ਨਾਲ ਪੰਜਾਬ ਦੇ ਅੰਦਰ ਪਹਿਲੀ ਵਾਰ ਕੀ ਹੋਇਆ ਕਿ ਸਾਡਾ ਰੈਵਨਿਊ ਜਿਹੜਾ ਹੈਗਾ ਉਹ 6254 ਕਰੋੜ ਤੋਂ, 6254 ਕਰੋੜ ਤੋਂ ਵੱਧ ਕੇ 8841 ਕਰੋੜ ਰੁਪਏ ਤੇ ਪਹੁੰਚ ਗਿਆ। 8841 ਕਰੋੜ ਰੁਪਏ ਤੇ ਪਹੁੰਚ ਗਿਆ, ਕਿਉਂਕਿ ਪੰਜਾਬ ਦੇ ਅੰਦਰ ਪਹਿਲੀ ਵਾਰ ਇੱਕ ਨੇਕ ਨੀਤੀ ਵਾਲੀ, ਆਮ ਲੋਕਾਂ ਦੀ ਬਣਾਈ, ਇੱਕ ਇਮਾਨਦਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅਧੀਨ ਸਰਕਾਰ ਨੇ, ਇਮਾਨਦਾਰ ਸਰਕਾਰ ਨੇ ਜਦੋਂ ਸ਼ਪਥ ਲਈ, ਜਦੋਂ ਪੰਜਾਬ ਦੀ ਬਾਗਡੋਰ ਸੰਭਾਲੀ, ਤਾਂ ਲਗਭਗ 41.41 ਮੋਰ ਦੈਨ 41% ਦਾ ਜਿਹੜਾ ਇਨਕਰੀਜ਼ ਆ, ਉਹ ਫਸਟ ਟਾਈਮ ਇਤਿਹਾਸਕ ਤੌਰ ਤੇ, ਇਹ ਇਤਿਹਾਸਕ ਮੂਮੈਂਟ ਆ ਕਿ ਇਸ ਪਹਿਲੇ ਸਾਲ ਦੌਰਾਨ ਅਸੀਂ 41% ਤੋਂ ਉੱਪਰ ਦਾ ਵੱਡਾ ਵਾਧਾ ਜਿਹੜਾ ਉਹ ਪ੍ਰਾਪਤ ਕੀਤਾ, ਕਿਉਂਕਿ ਹੁਣ ਸਾਡੇ ਕੋਲੇ ਐਕਚੁਅਲ ਡਾਟਾ ਜੇ ਮੈਂ ਗੱਲ ਕਰਾਂ, ਕਿਉਂਕਿ ਕੱਲ 31 ਮਾਰਚ ਤੋਂ ਬਾਅਦ ਜਿਹੜਾ ਹੈਗਾ ਐਕਚੁਅਲ ਡਾਟਾ, ਕਈ ਵਾਰ ਨਾ ਪੁਰਾਣੇ ਮੈਂ ਦੇਖਿਆ ਤੁਸੀਂ ਵੀ ਜਦੋਂ ਕਿਸੇ ਦਾ ਵਰਸ਼ਨ ਲਾਓਗੇ ਤਾਂ ਉਹ ਆ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ, ਤਾਂ ਮੈਂ ਤੁਹਾਨੂੰ ਉਹ ਬਿਲਕੁਲ ਉਹ ਟ੍ਰੈਜ਼ਰੀ ਦਾ, ਉਹ ਸਾਡੇ ਖਾਤਿਆਂ ਦਾ ਲੈ ਕੇ ਆਇਆਗਾ ਕਿ ਇਹਦੇ ਵਿੱਚ 41% ਤੋਂ ਉੱਪਰ, 41 1 ਪੁਆਇੰਟ ਤੋਂ ਲੈ ਕੇ ਜਿਹੜਾ ਹੈਗਾ 41% ਤੋਂ ਉੱਪਰ ਦਾ ਇੱਕ ਵੱਡਾ ਵਾਧਾ ਪੰਜਾਬ ਦੇ ਅੰਦਰ ਇਸ ਨਵੀਂ ਐਕਸਾਈਜ਼ ਦੀ ਪਾਲਿਸੀ ਆਉਣ ਦੇ ਕਾਰਨ ਪੰਜਾਬ ਦੇ ਖਜ਼ਾਨੇ ਨੂੰ ਹੋਇਆ। ਕਿਉਂਕਿ ਤੁਸੀਂ ਵੀ ਦੇਖਦੇ ਸੀਗੇ ਕਿ ਪੁਰਾਣੇ ਸਮੇਂ ਦੌਰਾਨ ਕੀ ਹੁੰਦਾ ਸੀਗਾ ਕਿ ਪੁਰਾਣੇ ਮੰਤਰੀ ਸਾਹਿਬਾਨ ਕਹਿੰਦੇ ਸੀ ਖਜ਼ਾਨਾ ਖਾਲੀ ਆ, ਖਜ਼ਾਨਾ ਖਾਲੀ ਆ। ਕਿਉਂ ਕਹਿੰਦੇ ਸੀ? ਕਿਉਂਕਿ ਉਹ ਇੱਕ ਵੀ ਕੋਈ ਵੀ ਉਹ ਯਤਨ ਨਹੀਂ ਕਰਦੇ ਸੀ, ਕਿਉਂਕਿ ਉਹਨਾਂ 'ਚ ਜਿਹੜੀ ਆ ਪੁਰਾਣੇ ਸਮੇਂ ਜਿਹੜੇ ਉਹ ਲੀਡਰ ਸੀਗੇ, ਬੇਈਮਾਨੀ ਕੁੱਟ-ਕੁੱਟ ਕੇ ਭਰੀ ਹੋਈ ਸੀਗੀ। ਇਸੇ ਗੱਲ ਕਰਕੇ ਉਹ ਕੋਈ ਵੀ ਪਾਲਿਸੀ ਰਿਵਿਊ ਨਹੀਂ ਕਰਦੇ ਸੀ, ਕੋਈ ਵੀ ਯਤਨ ਨਹੀਂ ਕਰਦੇ ਸੀਗੇ ਕਿ ਸਾਡੇ ਸੂਬੇ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਸੁਧਰਨ। ਸੋ ਪਹਿਲੀ ਵਾਰ ਹੋਇਆ ਕਿ 8841.4, ਯਾਨੀ ਕਿ 41.41, 41.41% ਦਾ ਇੱਕ ਵੱਡਾ ਇਤਿਹਾਸਕ ਜਿਹੜਾ ਇਨਕਰੀਜ਼ ਆ, ਵਾਧਾ ਗਾ, ਉਹ ਪੰਜਾਬ ਦੀ ਇਸ ਨਵੀਂ ਪਾਲਿਸੀ ਦੇ ਕਾਰਨ ਹੋਇਆਗਾ। ਸਾਡੇ ਮਿਹਨਤੀ ਸਟਾਫ, ਸਾਡੇ ਮਿਹਨਤੀ ਜਿਹੜੇ ਵਰਕਰ ਨੇ, ਸੌਰੀ, ਡਿਪਾਰਟਮੈਂਟ ਦੇ ਅਧਿਕਾਰੀ ਨੇ, ਉਹਨਾਂ ਦੇ ਕਾਰਨ ਹੋਇਆਗਾ। ਨਹੀਂ ਤਾਂ ਇਸ ਤੋਂ ਪਹਿਲਾਂ ਲਗਾਤਾਰ ਜਿਹੜਾ ਹੈਗਾ ਉਹ ਘਾਟਾ ਨਜ਼ਰ ਆਉਂਦਾ ਸੀਗਾ। ਔਰ ਉਸ ਤੋਂ ਬਾਅਦ ਇਸ ਸਾਲ ਮੈਨੂੰ ਇਹ ਵੀ ਦੱਸਦਿਆਂ, ਸ਼ੇਅਰ ਕਰਦਿਆਂ ਤੁਹਾਡੇ ਨਾਲ ਬੜੀ ਖੁਸ਼ੀ ਹੋ ਰਹੀ ਆ ਕਿ ਅਸੀਂ ਜਿਹੜੇ 71 ਪੰਜਾਬ ਦੇ 171 ਐਕਸਾਈਜ਼ ਦੇ ਗਰੁੱਪ ਬਣੇ ਹੋਏ ਨੇਗੇ, ਉਹਨਾਂ ਨੂੰ ਅਸੀਂ ਵੇਚਣ ਦਾ ਕੰਮ ਜਿਹੜਾ ਸੀ ਉਹ 11 ਮਾਰਚ 2023 ਨੂੰ ਸ਼ੁਰੂ ਕੀਤਾ ਸੀ ਔਰ 31 ਮਾਰਚ ਤੋਂ ਪਹਿਲਾਂ ਇਹ ਸਕਸੈਸਫੁਲ ਪਾਲਿਸੀ ਦਾ ਰਾਜ ਆ, ਇਹ ਦਿਖਾਈ ਦਿੰਦਾ ਕਿ 31 ਮਾਰਚ ਤੋਂ ਪਹਿਲਾਂ ਵਿਦਇਨ 20 ਡੇਜ਼, ਸਿਰਫ 20 ਦਿਨਾਂ ਦੇ ਅੰਦਰ ਅੰਦਰ, ਸਿਰਫ 20 ਦਿਨਾਂ ਦੇ ਅੰਦਰ ਅੰਦਰ ਉਹ ਸਾਰੇ ਸਾਡੇ ਵੈਂਡ ਸੀ ਜਿਹੜੇ ਉਹ ਵਿਕ ਚੁੱਕੇ ਸੀ। ਔਰ ਇੱਕ ਹੋਰ ਵੀ ਖੁਸ਼ੀ ਦੀ ਗੱਲ ਆ ਕਿ 70% ਰਿਨਿਊ ਹੋਏ ਨੇ। ਜਿੰਨਾ ਅਸੀਂ ਵਾਅਦਾ ਕਿਹਾ ਸੀਗਾ ਕਿ ਅਸੀਂ ਇਸ ਗਰੁੱਪ ਬਣਾਏ ਸੀਗੇ ਕਿ ਇਹ 'ਚ ਅਸੀਂ 16% ਵਾਧਾ ਲਵਾਂਗੇ, ਇਹ 'ਚ 12% ਵਾਧਾ ਲਵਾਂਗੇ, ਇਹ 'ਚ 10% ਵਾਧਾ ਲਵਾਂਗੇ, ਉਹ ਬਿਲਕੁਲ ਸਾਡੇ ਮਿੱਥੇ ਟਾਰਗੇਟ ਨੂੰ ਅਚੀਵ ਕਰਦੇ ਹੋਏ 70% ਦੀ ਜਿਹੜਾ ਹੈਗਾ ਉਹ ਆਪਣੇ ਲਾਇਸੈਂਸ ਰੀਨਿਊ ਕਰਾਏ। ਜਿਹੜੇ 30% ਰਹਿ ਗਏ, ਉਹ ਵੀ ਜਿਹੜੇ ਅਸੀਂ ਨੇ ਵਿਦਇਨ 20 ਡੇਜ਼ ਸੇਲ ਆਊਟ ਕੀਤੇ। ਅਸੀਂ ਆਪਦੀ ਜਦੋਂ ਐਸਟੀਮੇਟ ਕੀਤਾ ਸੀਗਾ ਕਿ ਸਾਨੂੰ 171 ਗਰੁੱਪਾਂ ਦੇ ਵਿੱਚੋਂ ਕਿੰਨੀ ਆਮਦਨ ਹੋਣੀ ਚਾਹੀਦੀ ਆ, ਸਾਡੀ ਆਮਦਨ ਅਸੀਂ ਅਨੁਮਾਨ ਕੀਤਾ ਸੀਗਾ, ਐਸਟੀਮੇਟ ਲਾਇਆ ਸੀਗਾ ਕਿ ਇਸ ਤੋਂ ਸਾਨੂੰ ਕਿੰਨੀ ਅਮਾਉਂਟ ਜਿਹੜੀ ਆ ਉਹ ਆਊਗੀ। ਸਾਡਾ ਅਮਾਉਂਟ ਸੀਗੀ ਕਿ 79,000 7900, ਸੌਰੀ, 89, 7999, 7999 ਕਰੋੜ ਰੁਪਏ ਦੀ ਆਮਦਨ ਹੋਣ ਦਾ ਸਾਨੂੰ ਅਨੁਮਾਨ ਸੀਗਾ। ਇਹ ਅਜੇ ਕੰਪਲੀਟ ਨਹੀਂ, ਅਜੇ ਕੰਪਲੀਟ ਤੋਂ ਬਾਅਦ ਮੈਂ ਕਰੂੰਗਾ। 7999 ਕਰੋੜ ਰੁਪਏ। ਮੈਨੂੰ ਇਹ ਵੀ ਸ਼ੇਅਰ ਕਰਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਉਹ ਸਾਡੀ ਜਿਹੜੀ ਆਕਸ਼ਨ ਦੇ ਰਾਹੀਂ ਉਹ 8000 8007 ਕਰੋੜ 45 ਲੱਖ ਰੁਪਏ ਚੋਂ ਜਿਹੜੇ ਵਿਕੇ ਨੇ, ਯਾਨੀ ਕਿ ਸਾਨੂੰ ਪਹਿਲੀ ਜਿਹੜੀ ਸਾਡੀ ਸੇਲ ਸੀ ਉਹਦੇ ਵਿੱਚੋਂ ਵੀ ਲਗਭਗ 18 ਕਰੋੜ 18 ਕਰੋੜ 45 ਲੱਖ ਰੁਪਇਆ ਜਿਹੜਾ ਹੈਗਾ ਸਾਨੂੰ ਉਹਦੇ ਚੋਂ ਵੀ ਵਾਧੂ ਜਿਹੜੀ ਆ ਉਹ ਕਮਾਈ ਹੋਈ ਆ। ਯਾਨੀ ਕਿ ਸਾਡਾ ਟਾਰਗੇਟ ਜਿਹੜਾ ਇਸ ਸਾਲ ਸਾਡਾ ਟਾਰਗੇਟ ਅਸੀਂ ਫਿਕਸ ਕੀਤਾਗਾ ਇਸ ਪਾਲਿਸੀ ਦੇ ਰਾਹੀਂ ਕਿ ਸਾਡਾ ਟਾਰਗੇਟ ਆ ਇਸ ਸਾਲ ਕਲੈਕਟ ਕਰਨ ਦਾ 2023-24 ਦੇ ਦੌਰਾਨ, 2023-24 ਦੇ ਦੌਰਾਨ ਸਾਡਾ ਟਾਰਗੇਟ ਆ ਕਿ 9754 ਕਰੋੜ ਰੁਪਏ, 9754 ਕਰੋੜ ਰੁਪਏ ਜਿਹੜੇ ਨੇਗੇ ਉਹ ਇਸ ਪਾਲਿਸੀ ਤੋਂ ਜਿਹੜਾ ਹੈਗਾ ਉਹ ਕਮਾਏ ਜਾਣ, ਜਿਹੜੇ ਕਿ ਪੰਜਾਬ ਦੇ ਖਜ਼ਾਨੇ ਚ ਆਉਣਗੇ। 9754 ਕਰੋੜ ਰੁਪਏ ਕਮਾਉਣ ਦਾ ਟੀਚਾ ਜੀ, ਜਿਹਦੇ ਵਿੱਚੋਂ ਅਸੀਂ 8007 ਕਰੋੜ ਰੁਪਏ ਜਿਹੜੇ ਉਹ ਸਾਡੀ ਕਿੱਟੀ 'ਚ ਲਗਭਗ ਆ ਚੁੱਕੇ ਨੇਗੇ, ਉਹ ਕਿਸ਼ਤਾਂ ਦੇ ਰਾਹੀਂ ਆਉਣਗੇ। ਸੋ ਸਾਡਾ ਇਸ ਵਾਰ ਦਾ ਟਾਰਗੇਟ ਆ 9754 ਨਹੀਂ, ਬਿਲਕੁਲ ਅਸੀਂ ਸਾਡੇ ਮਿਹਨਤੀ ਸਾਡੇ ਆਫੀਸਰ ਸਾਹਿਬਾਨ, ਸਾਡਾ ਟਾਰਗੇਟ ਆ ਕਿ ਅਸੀਂ 10,000 ਕਰੋੜ ਰੁਪਏ ਨੂੰ ਟੱਚ ਕਰਾਂਗੇ। ਇਹ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਹੋ ਰਿਹਾ, ਨਹੀਂ ਤਾਂ ਪੰਜਾਬ ਦੇ ਅੰਦਰ ਹਮੇਸ਼ਾ ਜਿਵੇਂ ਪਹਿਲਾਂ ਦੱਸਿਆਗਾ ਕਿ ਘਾਟਾ ਹੀ ਪੈਂਦਾ ਨਜ਼ਰ ਆਇਆਗਾ। ਪਹਿਲੀ ਵਾਰ ਹੋ ਰਿਹਾ ਕਿ ਜਿਹੜਾ ਲਗਾਤਾਰ ਰੈਵਨਿਊ ਵਧ ਰਿਹਾ ਹੈਗਾ। ਇਹਦਾ ਕਾਰਨ ਆ ਕਿ ਪੰਜਾਬ ਦੇ ਅੰਦਰ ਜਿਹੜਾ ਸ਼ਰਾਬ ਦਾ ਮਾਫੀਆ, ਜਿਹੜਾ ਲਿੱਕਰ ਮਾਫੀਆ ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਪਾਰਟੀਆਂ ਦੀ ਸਰਕਾਰਾਂ ਨੇ ਪੰਜਾਬ ਦੇ ਅੰਦਰ ਐਸਟੈਬਲਿਸ਼ ਕੀਤਾ ਸੀਗਾ, ਜਿਹੜਾ ਇੱਕ ਪੈਰਲਲ ਸਰਕਾਰ ਦੇ ਅੰਦਰ ਇੱਕ ਨਵੀਂ ਇਕਨੋਮੀ ਜਿਹੜੀ ਆ ਉਹ ਸ਼ੁਰੂ ਕੀਤੀ ਸੀ, ਕਿ ਇਕਨੋਮੀ ਸੀ ਪੈਰਲਲ ਜਿਹੜੀ ਸ਼ਰਾਬ ਦਾ ਧੰਦਾ ਕਰਨ ਵਾਲੇ ਲੋਕਾਂ ਦੀ, ਉਹਨੂੰ ਤਹਿਸ ਨਹਿਸ ਕੀਤਾ ਔਰ ਪੰਜਾਬ ਦੇ ਅੰਦਰ 1 ਅਪ੍ਰੈਲ 2022 ਤੋਂ ਲੈ ਕੇ 28 ਫਰਵਰੀ ਤੱਕ ਦਾ ਮੈਂ ਅੰਕੜੇ ਦੀ ਗੱਲ ਕਰਦਾ, ਲਗਭਗ 6317 ਲੋਕਾਂ ਤੇ, 6317 ਲੋਕਾਂ ਦੇ ਖਿਲਾਫ FIR ਦਰਜ ਹੋਈਆਂ, ਮੁਕੱਦਮੇ ਦਰਜ ਹੋਏ, ਜਿਨ੍ਹਾਂ ਵਿੱਚੋਂ ਲਗਭਗ 6100 ਤੋਂ ਉੱਪਰ ਲੋਕਾਂ ਨੂੰ ਅਸੀਂ ਜੇਲ੍ਹਾਂ ਦੇ ਅੰਦਰ ਡੱਕਿਆ। ਇੱਕ ਬਹੁਤ ਵੱਡੀ ਪ੍ਰਾਪਤੀ ਆ, ਜੇ ਪੁਰਾਣਿਆਂ ਚ ਅੰਕੜਿਆਂ 'ਚ ਕਰੀਏ ਕਿਤੇ ਘੱਟ ਨੇ ਇਹਦੇ ਨਾਲੋਂ, ਯਾਨੀ ਕਿ 6317 ਵਿਅਕਤੀਆਂ ਦੇ FIR lodge ਹੋਈਆਂ, ਜਿਨ੍ਹਾਂ ਵਿੱਚੋਂ 6114 ਵਿਅਕਤੀਆਂ ਨੂੰ ਜਿਹੜਾ ਉਹ ਅਰੈਸਟ ਕੀਤਾ ਗਿਆ। ਸੋ ਵੱਡੀ ਪੱਧਰ ਤੇ ਜਿਹੜਾ ਵਰਕਿੰਗ ਸਟਿਲ, ਜਿਹਨੂੰ ਭੱਠੀਆਂ ਕਹਿ ਦਿੰਦੇ ਆ, ਉਹਨਾਂ ਨੂੰ ਫੜ ਕੇ ਤਬਾਹ ਕੀਤਾ ਗਿਆ। ਔਰ ENA extra neutral alcohol ਜਿਹੜਾ ਹੈਗਾ, ਉਹਦੀਆਂ ਦੋ ਤਿੰਨ ਕੰਸਾਈਨਮੈਂਟਾਂ ਫੜ ਕੇ ਉਹ ਜਿਹੜੀਆਂ ਤਬਾਹ ਕੀਤੀਆਂ ਗਈਆਂ, ਉਹਨਾਂ ਦੇ ਖਿਲਾਫ ਐਕਸ਼ਨ ਹੋਇਆ। ਔਰ ਪੰਜਾਬ ਦੇ ਅੰਦਰ ਟਰੈਕ ਐਂਡ ਟਰੇਸ ਜਿਹੜੀ ਸਿਸਟਮ ਸੀਗਾ, ਲਿਕਰ ਦਾ ਕਿੱਥੋਂ ਚੱਲੀ, ਕਿੱਥੇ ਪਹੁੰਚ ਗਈ, ਉਹ ਵੀ ਅਸੀਂ ਉਹਦੀ ਸ਼ੁਰੂਆਤ ਪਿਛਲੇ ਸਾਲ 'ਚ ਕੀਤੀ, ਇਹਦਾ ਬਹੁਤ ਵੱਡਾ ਫਾਇਦਾ ਹੋਇਆ। ਪੰਜਾਬ ਦੇ ਅੰਦਰ ਟਰੈਕ ਐਂਡ ਟਰੇਸ ਸਿਸਟਮ ਦੇ ਨਾਲ ਨਾਲ ਜਿਹੜਾ ਐਕਸਾਈਜ਼ ਦਾ QR code level verification citizen app ਸੀ, ਉਹ ਲਾਂਚ ਕੀਤੀ, ਉਹਦਾ ਬਹੁਤ ਵੱਡਾ ਫਾਇਦਾ ਹੋਇਆ। ਸੋ ਈ ਆਬਕਾਰੀ ਪ੍ਰੋਜੈਕਟ ਦੇ ਅਧੀਨ ਉੱਥੇ ਸਾਨੂੰ ਫਲੋ ਦਾ ਪਤਾ ਲੱਗਿਆ ਕਿ ਕਿੱਥੋਂ ਸ਼ਰਾਬ ਆ ਰਹੀ ਹੈ, ਕਿੱਥੇ ਜਾ ਰਹੀ ਹੈ, ਕੋਈ ਰਾਸਤੇ 'ਚ ਤਾਂ ਨਹੀਂ ਉਹਨੂੰ ਜਿਹੜਾ ਹੈਗਾ ਉਹਦਾ ਮਿਸਯੂਜ਼ ਕਰ ਰਿਹਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਪਹਿਲੀ ਵਾਰ ਪੰਜਾਬ ਦੇ ਅੰਦਰ ਇਸ ਪਾਲਿਸੀ ਦੇ ਰਾਹੀਂ ਇੱਕ ਵੱਡਾ ਜਿਹੜਾ ਹੈਗਾ ਉਹ ਸਾਨੂੰ ਵਾਧਾ ਮਿਲਿਆ। ਇਹ ਐਕਚੁਅਲ ਜਿਹੜੇ ਹੈਗੇ ਨੇਗੇ ਉਹ ਫਿਗਰ ਨੇ ਇਹ, ਕਿਉਂਕਿ ਜਦੋਂ ਬਜਟ ਹੁੰਦਾ ਉਦੋਂ ਐਸਟੀਮੇਟ ਲੱਗਦੇ ਨੇ, ਉਦੋਂ ਬਾਅਦ ਰਿਵਾਈਜ਼ ਆਉਂਦਾ। ਇਹ ਐਕਚੁਅਲ ਜਿਹੜਾ ਡਾਟਾ ਸਾਡੇ ਕੋਲੇ ਸਾਡੇ ਸਿਸਟਮ ਦੇ ਉੱਤੇ ਸਾਡੇ ਪਹੁੰਚਿਆ ਗਾ, ਆਬਕਾਰੀ ਦੇ ਅੰਦਰ ਉਹ ਪਹੁੰਚਿਆ ਗਾ। ਸੋ ਮੈਂ ਸਮਝਦਾ ਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ, ਸਾਡੀ ਪਾਰਟੀ ਆਮ ਆਦਮੀ ਪਾਰਟੀ, ਜਿਹੜੀ ਕਿ ਕਰਪਸ਼ਨ ਦੇ ਅਗੇਂਸਟ ਚੱਲੀ ਮੂਵਮੈਂਟ ਚੋਂ ਪੈਦਾ ਹੋਈ, ਭ੍ਰਿਸ਼ਟਾਚਾਰ ਦੇ ਅਗੇਂਸਟ ਚੱਲੀ ਮੂਵਮੈਂਟ ਚੋਂ ਪੈਦਾ ਹੋਈ, ਉਸੇ ਲੀਹਾਂ ਤੇ ਚੱਲਦਿਆਂ ਪੰਜਾਬ ਦੇ ਅੰਦਰ ਸਰਕਾਰ ਜਦੋਂ ਬਣੀ ਆ, ਇਹ ਵੱਡਾ ਵਾਧਾ ਤਾਂ ਦੇਖਣ ਨੂੰ ਮਿਲਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਜਿਹੜੀ ਉਹ ਚੱਲ ਰਹੀ ਆ। ਸੋ ਇੱਕ ਵੱਡਾ ਜਿਹਨੂੰ ਲੋਕ ਕਹਿੰਦੇ ਬਦਲਾਅ ਗਾ, ਉਹ ਬਦਲਾਅ ਜਿਹੜਾ ਇੱਥੇ ਦੇਖਣ ਨੂੰ ਮਿਲਿਆ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।